ਤਸਵੀਰਾਂ ਜਿਹੜੇ ਸਾਂਝੀ ਕਰਾਂਗੇ, ਐਂ ਲੱਗਦਾ ਜਿਵੇਂ ਵੱਖ-ਵੱਖ ਚੀਜ਼ਾਂ ਦੇ ਬ੍ਰਾਂਡ ਰੱਖੇ ਨੇ, ਵੱਖ-ਵੱਖ ਬ੍ਰਾਂਡ ਜਿਹੜੀਆਂ ਪਾਣੀ ਦੀਆਂ ਬੋਤਲ ਰੱਖੀਆਂ ਨੇ, ਪਰ ਇਹ ਸਿਰਫ ਪੀਣ ਵਾਲਾ ਪਾਣੀ ਹੈ। ਘਰਾਂ ਦੇ ਵਿੱਚ ਗੰਦਾ ਪਾਣੀ ਆ ਰਿਹਾ ਵਾ। ਤੁਸੀਂ ਦੇਖ ਸਕਦੇ ਹੋ, ਐਂ ਲੱਗਦਾ ਜਿਵੇਂ ਹੱਥਾਂ ਵਿੱਚ ਪੈਟਰੋਲ, ਡੀਜ਼ਲ ਫੜਿਆ ਹੁੰਦਾ ਜਾਂ ਮਿੱਟੀ ਦਾ ਤੇਲ ਫੜਿਆ ਹੁੰਦਾ।
ਮੈਨੂੰ ਲੱਗਦਾ ਇਹਨਾਂ ਨੇ ਕਾਢ ਕੱਢ ਲਈ ਹੈ ਕਿ ਮਿੱਟੀ ਦਾ ਤੇਲ ਨਿਕਲਣਾ ਚਾਲੂ ਹੋ ਗਿਆ, ਇਹਨਾਂ ਨੇ ਦੁਬਈ ਫੇਲ ਕਰ ਦੇਣਾ, ਇਹਨਾਂ ਨੇ ਪੈਸਾ ਬੜਾ ਕਮਾਉਣਾ ਚਾਲੂ ਕਰ ਦੇਣਾ ਜਿੰਨਾ ਇਹਨਾਂ ਨੇ ਮਿੱਟੀ ਦਾ ਤੇਲ ਦੇਣਾ ਚਾਲੂ ਕਰਤਾ।
ਸਰ, ਅਸੀਂ ਇੰਨੇ ਪਰੇਸ਼ਾਨ ਆ, ਤੁਹਾਨੂੰ ਦੱਸ ਨਹੀਂ ਸਕਦੇ। ਇਹ ਪਾਣੀ ਕੋਈ ਪੀਣ ਵਾਲਾ ਨਹੀਂ।
ਗੰਦਾ ਆ ਰਿਹਾ ਤੁਹਾਡੇ?
देखो, लड़की खड़ी, 2 ਲੱਖ ਰੁਪਏ ਲੱਗਾ उस पे, वो 2 ਲੱਖ ਰੁਪਏ ਉਸ ਕੁੜੀ पे ਸਿਰਫ ਪਾਣੀ ਕਰਕੇ।
ਦੇਖ ਸਕਦੇ ਹੋ, ਟੈਸਟਾਂ ਦੀਆਂ ਰਿਪੋਰਟਾਂ ਨੇ, ਲੋਕ ਬਿਮਾਰ ਹੋ ਗਏ ਨੇ ਤੇ ਆਪਣੀਆਂ ਟੈਸਟਾਂ ਦੀਆਂ ਰਿਪੋਰਟਾਂ ਜਿਹੜੀਆਂ ਸਾਹਮਣੇ ਲੈ ਕੇ ਆਏ ਨੇ। ਇੱਕ ਵਾਰੀ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਹਾਲਾਤ ਵੇਖ ਲਓ ਕੀ ਨੇ। ਅੰਮ੍ਰਿਤਸਰ ਅੰਦਰੂਨੀ ਸ਼ਹਿਰ ਦੀਆਂ ਤਸਵੀਰਾਂ ਨੇ ਤੁਹਾਨੂੰ ਸਾਂਝੀ ਕੀਤੀਆਂ ਨੇ, ਜਿੱਥੇ ਕਿ ਲੋਕ ਗੰਦਾ ਪਾਣੀ ਪੀਣ ਨੂੰ
ਇੱਕ ਇਨਸਾਨੀਅਤ ਦੀ ਤੌਰ ਤੇ ਵੇਖੀਏ ਤੇ ਆ ਕੀ ਆ ਭਾਜੀ? ਲੋਕਾਂ ਦੇ ਨਿੱਕੇ ਨਿੱਕੇ ਬੱਚੇ, ਸਕਿਨ ਪ੍ਰੋਬਲਮਾਂ ਹੋਣ ਡੀਆਂ, ਪੇਟ ਲੂਜ਼ ਹੋਣ ਡੇ, ਉਲਟੀਆਂ ਲੱਗਣ ਡੀਆਂ, ਬੁਰਾ ਹਾਲ ਆ।
ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪਾਂ ਬੜੀ ਵਾਰੀ ਕਹਿ ਚੁੱਕੇ ਆ, ਬਟ ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜੀ ਹੈ ਉਹ ਜੂਨ ਕੰਨ ਤੇ ਜੂਨ ਨਹੀਂ ਸਰਕਦੀ।
ਆ ਸਵੇਰ ਦੀ ਵੀਡੀਓ ਤੇ 9:45 ਵਜੇ ਦੀ, 9:45 ਵਜੇ ਦੀ ਵੀਡੀਓ ਜੇ, ਉਹ ਦਾ ਪਾਣੀ ਏ।
ਸਵੇਰ ਦੀ 9:45 ਵਜੇ ਦੀ। ਇਸ ਵੀ ਜਦੋਂ ਕੋਈ ਭੈਣ ਭਰਾ ਆ ਜਾਂਦਾ, ਫਿਰ ਤੁਸੀਂ ਪਾਣੀ ਦਾ ਇੰਤਜ਼ਾਮ ਕਿੱਥੋਂ ਕਰਦੇ ਹੋ? ਨਹਾਉਂਦੇ ਧੋਂਦੇ ਕਿੱਥੇ, ਕਿੱਥੋਂ ਪਾਣੀ ਪੀਂਦੇ ਹੋ?
ਆਪਾਂ ਐਰੋ ਨਾਲ ਹੀ ਕਰਦੇ ਹਾਂ ਗੁਜ਼ਾਰਾ। ਸਾਰਾ ਕੰਮ ਐਰੋ ਨਾਲ, ਆਟਾ ਗੁੰਨੋ, ਸਬਜ਼ੀ ਰੋਟੀ ਬਣਾਓ, ਉਹਦੇ ਨਾਲ ਹੀ ਸਾਰਾ ਚੱਲਦਾ।
ਅਸੀਂ ਬੋਤਲਾਂ ਲੈ ਕੇ ਆ ਰਹੇ ਆ ਬਾਹਰੋਂ, ਇਹਨਾਂ ਨਾਲ ਕੈਨ ਲੈ ਕੇ ਆ ਰਹੇ ਜਿਸ ਅਸੀਂ ਪਾਣੀ ਪੀ ਰਹੇ। ਆਪਾਂ ਤਾਂ ਇਹਨਾਂ ਨਾਲ ਨਹਾ ਵੀ ਨਹੀਂ ਸਕਦੇ ਹੈਗੇ ਭਾਜੀ। ਜੇ ਸੋਚਾਂਗੇ ਨਹਾਵਾਂਗੇ, ਨਹਾ ਵੀ ਨਹੀਂ ਸਕਦੇ। ਆਪਣੀ ਸਕਿਨ ਖਰਾਬ ਹੋ ਰਹੀ ਹੈ, ਇਹਦੇ ਨਾਲ ਖਾਰਿਸ਼ ਹੋ ਰਹੀ ਹੈ ਸਰੀਰ 'ਤੇ।
ਇੰਨੀ ਨਿਕੰਮੀ ਸਰਕਾਰ, ਝੂਠਿਆਂ ਵਾਲੀ ਸਰਕਾਰ, ਸਿਰਫ ਓਨਲੀ ਫੋਰ ਗੋਲੀਆਂ ਦੇਣ ਵਾਲੀ। ਇੰਨਾ ਗੰਦ, ਪੀਣ ਵਾਲਾ ਪਾਣੀ ਜਿਹਦੇ ਤੇ ਹਰ ਇਨਸਾਨ ਦੀ ਜ਼ਿੰਦਗੀ ਆ, ਉਹ ਗੰਦਾ ਪਾਣੀ ਪੀਣਗੇ ਤੇ ਇਹਨਾਂ ਲੋਕਾਂ ਨੂੰ ਕੀ ਲੋੜ ਹੈ ਬਾਰ-ਬਾਰ ਇਸੇ ਰਾਜਨੀਤੀ ਲੋਕਾਂ ਨੂੰ ਅੱਗੇ ਲਿਆਉਣ ਦਾ?
ਤੁਸੀਂ ਕਾਂਗਰਸ ਦੇ ਕੌਂਸਲਰ ਹੋ, ਪਰ ਲੋਕਾਂ ਨੇ ਵੋਟਾਂ ਪਾਈਆਂ, ਸਰਕਾਰ ਲਿਆਂਦੀ ਆ, ਪਰ ਸਰਕਾਰਾਂ ਕਿਉਂ ਨਹੀਂ ਇੱਧਰ ਧਿਆਨ ਦੇ ਰਹੀਆਂ?
ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲੀ ਵਾਰਡ ਹੈ, ਸ਼ਹੀਦਾਂ ਸਾਹਿਬ ਵਾਲੀ ਵਾਰਡ ਹੈ, ਜਲਿਆਂਵਾਲਾ ਬਾਗ, ਰਾਮਸਰ, ਬਿਬੇਕਸਰ, ਸਾਰੇ ਜਿਹੜੇ ਗੁਰੂ ਧਾਮ, ਗੁਰਦੁਆਰੇ, ਮੰਦਿਰ ਇਸੇ ਵਾਰਡ 'ਚ ਨੇ। ਬਾਵਜੂਦ ਇਸ ਦੇ ਇਸ ਵਾਰਡ ਦਾ ਬੁਰਾ ਹਾਲ ਹੋਵੇ ਤੇ ਕਿੱਡੀ ਮਾੜੀ ਗੱਲ ਆ।
ਸਾਡੀ ਸੁਣਵਾਈ ਜਲਦੀ ਤੋਂ ਜਲਦੀ ਨਾ ਹੋਈ, ਅਸੀਂ ਸਾਰਾ ਇਲਾਕਾ ਇਕੱਠਾ ਹੋ ਕੇ ਕਾਰਪੋਰੇਸ਼ਨ ਦੇ ਦਫ਼ਤਰ ਦੇ ਵਿੱਚ ਧਰਨਾ ਦੇਵਾਂਗੇ, ਆਪਣੇ ਬਾਜ਼ਾਰਾਂ ਦੇ ਘਿਰਾਵ ਕਰਾਂਗੇ ਸਾਡਾ, ਕਿਉਂਕਿ ਪਾਣੀ ਸਭ ਤੋਂ ਪਹਿਲੇ ਚੀਜ਼ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਨੀਵੀਂ ਗਲੀ ਦੀਆਂ, ਜਿੱਥੇ ਕਿ ਵਾਰਡ ਨੰਬਰ 46 ਦੇ ਕੌਂਸਲਰ ਨਵਪ੍ਰੀਤ ਸਿੰਘ ਨਵੀ ਜੋੜਾ ਵੱਲੋਂ ਜਿਹੜੀਆਂ ਕਿ ਅੱਜ ਲੋਕਾਂ ਦੇ ਰੂਬਰੂ ਹੋਏ ਨੇ ਅਤੇ ਆਪਣੀਆਂ ਮੁਸ਼ਕਲਾਂ ਜਿਹੜੀਆਂ ਲੋਕਾਂ ਨੇ ਸਾਂਝੀਆਂ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ, ਹੱਥਾਂ ਵਿੱਚ ਜਿਹੜਾ ਲੋਕਾਂ ਨੇ ਬੋਤਲਾਂ ਫੜੀਆਂ ਨੇ, ਇਹ ਕੋਈ ਇਹ ਕੋਈ ਵੱਡੇ ਕੰਪਨੀ ਦੀਆਂ ਜਿਹੜੀਆਂ ਕਿ ਦਾਅਵੇਦਾਰੀ ਕਰ ਰਹੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਗੰਦੇ ਪਾਣੀ ਦੀਆਂ ਬੋਤਲਾਂ ਨੇ। ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਨਵੀਂ ਜੀ, ਕਿਸ ਤਰ੍ਹਾਂ ਦੇ ਹੋ ਆ ਜਿਹੜੀਆਂ ਪਾਣੀ ਦੀਆਂ ਬੋਤਲਾਂ ਫੜੀਆਂ ਗੰਦੇ ਪਾਣੀ ਦੀਆਂ, ਪੀਣ ਨੂੰ ਮਜਬੂਰ ਹੋਣੇ, ਕੀ ਕਹਿਣਾ ਚਾਹੋਗੇ?
ਤੁਸੀਂ ਇਹ ਦੇਖੋ ਕਿ ਇਹ ਪਬਲਿਕ ਕਿੰਨੀ ਕੁ ਪਰੇਸ਼ਾਨ ਹੋ ਗਈ ਹੈ। ਇਹ ਪਾਰਟੀ ਕਿੰਨੀ ਕੁ ਪਰੇਸ਼ਾਨ ਹੋਊਗੀ ਕਿ ਜਿਹੜੀ ਅੱਜ ਇਹ ਮਜਬੂਰ ਹੋ ਗਈ ਧਰਨੇ ਲਾਉਣ ਤੇ ਮਜਬੂਰ ਹੋ ਗਈ। ਜਿਹੜੀ ਇਸ ਪਾਰਟੀ ਨੂੰ, ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਪਾਂ ਬੜੀ ਵਾਰੀ ਕਹਿ ਚੁੱਕੇ ਹਾਂ, ਬਟ ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜੀ ਹੈ ਉਹ ਜੂਨ ਕੰਨ ਤੇ ਜੂਨ ਨਹੀਂ ਸਰਕਦੀ। ਸੋ ਮੈਂ ਬੇਨਤੀ ਕਰਦਾ ਕਿ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਹੈ ਕਿ ਇਹ ਪਾਣੀ ਦਾ ਹੱਲ ਕੀਤਾ ਜਾਵੇ, ਨਹੀਂ ਤੇ ਅਸੀਂ ਧਰਨਾ ਪ੍ਰਦਰਸ਼ਨ ਜਿਹੜੀ ਆ ਹਾਈ ਲੈਵਲ ਤੇ ਕਰਾਂਗੇ। ਤੁਸੀਂ ਇਹ ਦੇਖੋ, ਬਾਲਟੀ ਦਾ ਰੰਗ ਦੇਖੋ।
ਨਵੀਂ ਜੀ, ਐਂ ਲੱਗ ਰਿਹਾ ਜਿਵੇਂ ਇਹ ਬਿਲਕੁਲ ਜਿਹੜਾ ਕਹਿ ਸਕਦੇ ਮਿੱਟੀ ਦਾ ਤੇਲ ਹੁੰਦਾ, ਇਸ ਤਰ੍ਹਾਂ ਦਾ ਰੰਗ ਪਾਣੀ ਦਾ ਬਣ ਗਿਆ, ਕਦੀ ਪੈਟਰੋਲ ਡੀਜ਼ਲ ਦਾ ਹੈ।
ਮੈਨੂੰ ਲੱਗਦਾ ਇਹਨਾਂ ਨੇ ਕਾਢ ਕੱਢ ਲਈ ਹੈ ਕਿ ਮਿੱਟੀ ਦਾ ਤੇਲ ਨਿਕਲਣਾ ਚਾਲੂ ਹੋ ਗਿਆ। ਇਹਨਾਂ ਨੇ ਦੁਬਈ ਫੇਲ ਕਰ ਦੇਣਾ, ਇਹਨਾਂ ਨੇ ਪੈਸਾ ਬੜਾ ਕਮਾਉਣਾ ਚਾਲੂ ਕਰ ਦੇਣਾ ਜਿੰਨਾ ਇਹਨਾਂ ਨੇ ਮਿੱਟੀ ਦਾ ਤੇਲ ਦੇਣਾ ਚਾਲੂ ਕਰਤਾ।
ਕੋਈ ਲੋਕ ਕਿੰਨੇ ਚਿਰ ਦੇ ਪਰੇਸ਼ਾਨ ਹੋਏ ਨੇ, ਹੁਣ ਕਿਉਂ ਤੁਸੀਂ ਜਾਗੇ? ਪਹਿਲਾਂ ਕਿਉਂ ਨਹੀਂ ਲੋਕਾਂ ਸਾਹਮਣੇ ਮੁਸ਼ਕਲ ਲੈ ਕੇ ਆਏ?
ਬੜਾ ਚਿਰ ਹੋ ਗਿਆ ਜੀ, 10 ਮਹੀਨੇ ਹੋ ਗਏ ਮੈਨੂੰ ਇਹਨਾਂ ਨੂੰ ਕਹਿੰਦੇ ਨੂੰ, 10 ਮਹੀਨੇ ਹੋ ਗਏ ਮੈਨੂੰ ਕਹਿੰਦੇ ਨੂੰ ਕੰਟੀਨਿਊਸਲੀ। ਜਦੋਂ ਲੋਕੀ ਬਿਮਾਰ ਹੋਣੇ ਚਾਲੂ ਹੋ ਗਏ, ਬੱਚੇ ਬਿਮਾਰ ਹੋਣੇ ਚਾਲੂ ਹੋ ਗਏ, ਮੈਨੂੰ ਜਦੋਂ ਫੋਨ ਆਉਂਦੇ ਸੀ ਮੈਨੂੰ ਸ਼ਰਮ ਆਉਂਦੀ ਸੀ ਮੈਂ ਕੀ ਜਵਾਬ ਦੇਵਾਂ ਇਹਨਾਂ ਨੂੰ। ਕਿਉਂ? ਕਿਉਂਕਿ ਮੈਂ ਆਪ ਬੱਚਿਆਂ ਵਾਲਾ। ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਜੇ ਮੇਰੇ ਘਰ ਇਹ ਚੀਜ਼ ਆਂਦੀ ਹੋਵੇ ਤੇ ਮੈਂ ਕਿੱਦਾਂ ਫੇਸ ਕਰਾਂਗਾ, ਮੈਂ ਇਹ ਦਰਦ ਸਮਝਦਾ। ਇਸ ਕਰਕੇ ਹਾਰ ਕੇ ਮੈਨੂੰ ਇਹ ਚੀਜ਼ ਦਾ ਜਿਹੜਾ ਵਾ ਸਟੈਪ ਚੁੱਕਣਾ ਪਿਆ ਤਾਂ ਕਿ ਲੋਕੀ ਜਿਹੜੇ ਆ ਸੜਕਾਂ ਤੇ ਉਤਰਨ ਤੇ ਜਿਹੜੀ ਕੁੰਭਕਰਨ ਦੀ ਨੀਂਦ ਇਹ ਸੁੱਤੇ ਆ, ਇਹਨਾਂ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਇਆ ਜਾਵੇ।
ਪਰ ਨਵੀਂ ਜੀ, ਕਿਉਂ ਸਰਕਾਰ ਪੱਖਪਾਤ ਕਰਦੀ ਹੈ? ਤੁਸੀਂ ਕਾਂਗਰਸ ਦੇ ਕੌਂਸਲਰ ਹੋ, ਪਰ ਲੋਕਾਂ ਨੇ ਵੋਟਾਂ ਪਾਈਆਂ, ਸਰਕਾਰ ਲਿਆਂਦੀ ਆ, ਪਰ ਸਰਕਾਰਾਂ ਕਿਉਂ ਨਹੀਂ ਇੱਧਰ ਧਿਆਨ ਦੇ ਰਹੀਆਂ? ਬਿਲਕੁਲ ਦਰਬਾਰ ਸਾਹਿਬ ਦੇ ਨੇੜੇ ਅਸੀਂ ਦੇਖਿਆ, ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਬਿਲਕੁਲ ਲਾਗੇ ਹੀ ਆ, ਲਾਗੇ ਜਲਿਆਂ ਬਾਗ ਨਾਲ ਕੰਧ ਸਾਂਝੀ ਹੁੰਦੀ ਆ, ਸ਼ਹਿਰ ਦਾ ਪੌਸ਼ ਏਰੀਆ ਕਹਿ ਸਕਦੇ ਆ, ਫਿਰ ਕਿਉਂ ਨੀ ਸਰਕਾਰ ਧਿਆਨ ਦੇ ਰਹੀ ਆ?
ਭਾਜੀ, ਇਹ ਵਾਰਡ ਦੇ ਵਿੱਚ ਹੀ ਹੈ ਜੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਲੀ ਵਾਰਡ ਹੈ, ਸ਼ਹੀਦਾਂ ਸਾਹਿਬ ਵਾਲੀ ਵਾਰਡ ਹੈ, ਜਲਿਆਂਵਾਲਾ ਬਾਗ, ਰਾਮਸਰ, ਬਬੇਕਸਰ, ਸਾਰੇ ਜਿਹੜੇ ਗੁਰੂ ਧਾਮ, ਗੁਰਦੁਆਰੇ, ਮੰਦਿਰ ਇਸੇ ਵਾਰਡ 'ਚ ਨੇ। ਬਾਵਜੂਦ ਇਸ ਦੇ ਇਸ ਵਾਰਡ ਦਾ ਬੁਰਾ ਹਾਲ ਹੋਵੇ ਤੇ ਕਿੱਡੀ ਮਾੜੀ ਗੱਲ ਆ।
ਇਸ ਸੰਬੰਧ ਤੁਸੀਂ ਕਦੀ ਮੇਅਰ ਨੂੰ ਜਾਂ ਕਿਸੇ ਅਧਿਕਾਰੀ ਨੂੰ ਜਾ ਕੇ ਮਿਲੇ ਹੋ ਜਾ ਕੇ ਅਸੀਂ
ਭਾਜੀ, ਬੜੀ ਵਾਰੀ ਕਹਿ ਤਾ ਜੀ, ਮੈਨੂੰ 10 ਮਹੀਨਿਆਂ ਦੇ ਵਿੱਚ ਮੈਂ ਘੱਟੋ ਘੱਟ 50 ਵਾਰੀ ਕਹਿ ਤਾ ਹੋਏਗਾ। ਅੱਜ ਹਾਰ ਕੇ ਹਾਰ ਕੇ ਇਹ ਮੁੱਦਾ ਮੈਨੂੰ ਜਿਹੜਾ ਵਾ ਤੁਹਾਡੇ ਮੀਡੀਅਮ ਰਾਹੀਂ ਇਹ ਚੁੱਕਣਾ ਪਿਆ।
ਕੀ ਲੱਗਦਾ ਕਿਉਂ ਆ ਪੱਖਪਾਤ ਕਿਉਂ ਕੀਤੀ ਜਾ ਰਹੀ ਹੈ ਲੋਕਾਂ ਨਾਲ? ਕਿਉਂ ਲੋਕ ਕਿਉਂ ਬਲੀ ਦੇ ਬੱਕਰੇ ਬਣੇ ਨੇ?
ਪੱਖਪਾਤ ਹੀ ਹੈ ਜੀ, ਪੱਖਪਾਤ ਹੀ ਹੈ। ਇਹ ਪੱਖਪਾਤ ਨਾ ਹੁੰਦਾ ਤੇ ਇਹਨਾਂ ਨੂੰ ਗੰਦਾ ਪਾਣੀ ਪੀਣ ਦੇ ਮਜਬੂਰ ਨਾ ਹੁੰਦੇ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਨਵੀਂ ਕੌਂਸਲਰ ਨਵੀਂ ਜੋੜਾ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਲਗਾਤਾਰ। ਜਿਹੜੇ ਲੋਕ ਨੇ, ਤੁਸੀਂ ਦੇਖ ਸਕਦੇ ਹੋ ਬੀਬੀਆਂ ਭੈਣਾਂ ਜਿਹੜੀਆਂ ਨੇ ਹੱਥਾਂ ਵਿੱਚ ਗੰਦੇ ਪਾਣੀ ਦੀਆਂ ਜਿਹੜੀਆਂ ਬੋਤਲਾਂ ਫੜ ਕੇ ਮਜਬੂਰ ਨੇ। ਭੈਣ ਜੀ, ਇਹ ਪਾਣੀ ਜਿਹੜਾ ਪੀਣ ਵਾਲਾ ਪਾਣੀ ਹੈ ਕਿ ਜਾਂ ਸੀਵਰ ਦਾ ਪਾਣੀ ਆ ਰਿਹਾ?
ਸਰ, ਅਸੀਂ ਇੰਨੇ ਪਰੇਸ਼ਾਨ ਆ, ਤੁਹਾਨੂੰ ਦੱਸ ਨਹੀਂ ਸਕਦੇ। ਇਹ ਪਾਣੀ ਕੋਈ ਪੀਣ ਵਾਲਾ ਨਹੀਂ। ਸਾਡੀ ਇਹ ਸਮੱਸਿਆ ਹੱਲ ਕਰ ਦਿਓ। ਅਸੀਂ ਅੱਜ ਸਾਰੀ ਗਲੀ ਇਕੱਠੇ ਹੋਏ ਆ। ਵਾਰਡ ਨੰਬਰ 46 ਦੇ ਅਸੀਂ ਰੇਨੂ ਸਿਆਲ ਬੋਲ ਰਹੇ ਆ।
ਸਾਡੀ ਗਲੀ ਸਾਫ਼ ਟੈਂਕਰ ਲਿਆ ਕੇ ਦਿੱਤੇ ਜਾਣ।
ਸਾਫ ਸੁਥਰਾ ਹੋਣਾ, ਹਾਂਜੀ। ਸਾਨੂੰ ਗਲੀ ਦਾ ਪਾਣੀ ਸਾਫ ਸੁਥਰਾ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
घर में हर बच्चे और बड़े सारे बीमार हो।
हाँ। ये देखो।
ਪਾਣੀ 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 ਕਦੋਂ ਦਾ ਗੰਦਾ ਆ ਰਿਹਾ ਤੁਹਾਡੇ?
वो देखो, लड़की खड़ी, 2 ਲੱਖ ਰੁਪਏ ਲੱਗਾ उस पे, वो 2 ਲੱਖ ਰੁਪਏ उस ਕੁੜੀ पे ਸਿਰਫ ਪਾਣੀ ਕਰਕੇ ਇਨਫੈਕਸ਼ਨ। ਕਿੱਥੇ ਨੇਚਰ ਆਇਆ, ਦੱਸ ਤੇ ਸਹੀ। ਆ ਦੇਖੋ, ਆ ਦੇ।
ਪਾਣੀ ਦਿਖਾਓ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਟੈਸਟਾਂ ਦੀਆਂ ਰਿਪੋਰਟਾਂ ਨੇ, ਲੋਕ ਬਿਮਾਰ ਹੋ ਗਏ ਨੇ ਤੇ ਆਪਣੀਆਂ ਟੈਸਟਾਂ ਦੀਆਂ ਰਿਪੋਰਟਾਂ ਜਿਹੜੀਆਂ ਸਾਹਮਣੇ ਲੈ ਕੇ ਆਏ ਨੇ। ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਹਾਲਾਤ ਵੇਖ ਲਓ ਕੀ ਨੇ। ਅੰਮ੍ਰਿਤਸਰ ਅੰਦਰੂਨੀ ਸ਼ਹਿਰ ਦੀਆਂ ਤਸਵੀਰਾਂ ਨੇ ਤੁਹਾਨੂੰ ਸਾਂਝੀ ਕੀਤੀਆਂ ਨੇ, ਜਿੱਥੇ ਕਿ ਲੋਕ ਗੰਦਾ ਪਾਣੀ ਪੀਣ ਨੂੰ
ਇੱਕ ਇਨਸਾਨੀਅਤ ਦੀ ਤੌਰ ਤੇ ਵੇਖੀਏ ਤੇ ਆ ਕੀ ਆ ਭਾਜੀ? ਲੋਕਾਂ ਦੇ ਨਿੱਕੇ ਨਿੱਕੇ ਬੱਚੇ, ਸਕਿਨ ਪ੍ਰੋਬਲਮਾਂ ਹੋਣ ਡੀਆਂ, ਪੇਟ ਲੂਜ਼ ਹੋਣ ਡੇ, ਉਲਟੀਆਂ ਲੱਗਣ ਡੀਆਂ, ਬੁਰਾ ਹਾਲ ਆ। ਵੈਸੇ ਹੀ ਬੰਦੇ ਨੂੰ ਤਰਸ ਆ ਜਾਂਦਾ ਵੇਖ ਕੇ ਵੀ ਨਹੀਂ ਯਾਰ, ਇੱਕ ਇਨਸਾਨੀਅਤ ਇਹ ਮਾੜਾ ਜਿਹਾ ਨਾ ਵੈਸੇ ਵੇਖਣਾ ਚਾਹੀਦਾ।
ਪਾਣੀ ਅਸੀਂ ਖੁੱਲਾ ਛੱਡਦੇ ਆ।
ਠੀਕ ਆ, ਤੁਸੀਂ ਆ ਕੇ ਕੰਮ ਕਰਾ ਦਿਓ, ਕੋਈ ਗੱਲ ਨਹੀਂ, ਉਹ ਪਿੱਛੇ ਹੋ ਜਾਂਦਾ ਵਾ, ਕੰਮ ਤੇ ਕਰਾਓ। ਕਿੰਨੀ
ਕੀ ਲੱਗਦਾ ਕਿ ਤੁਹਾਨੂੰ ਇੰਨਾ ਸਮਾਂ ਆ ਗਿਆ, 8 ਤੋਂ 10 ਮਹੀਨੇ ਹੋ ਗਏ ਨੇ, ਅਸੀਂ ਦੇਖਿਆ ਲੋਕ ਬਿਮਾਰ ਹੋ ਗਏ ਨੇ, ਆਪਣੀਆਂ ਰਿਪੋਰਟਾਂ ਫੜੀ ਫਿਰਦੇ ਨੇ, ਕਿਸੇ ਨੂੰ ਪੀਲੀਆ ਆ ਗਿਆ, ਕਿਸੇ ਦਾ ਪੇਟ ਖਰਾਬ ਹੋ ਗਿਆ, ਕਿਸੇ ਨੂੰ ਇਨਫੈਕਸ਼ਨ ਹੋ ਗਈ ਆ, ਇੰਨੀਆਂ ਬਿਮਾਰੀਆਂ ਲੋਕਾਂ ਨੂੰ ਹੋ ਗਈਆਂ, ਪਰ ਸਰਕਾਰਾਂ ਕਿਉਂ ਨਹੀਂ ਜਾਗੀਆਂ ਤੱਕ?
ਇਹ ਵੇਖੋ ਜੀ, ਇਹ ਪੱਖਪਾਤੀ ਹੈ ਜੀ। ਉਹ ਨਵੀਂ ਕਾਂਗਰਸ ਦਾ ਕੌਂਸਲਰ ਹੈ, ਉਹਨਾਂ ਦੇ ਕਹਿਣ ਮੁਤਾਬਕ, ਸਾਡੇ ਕਹਿਣ ਮੁਤਾਬਕ, ਸੰਗਤ ਦੇ ਕਹਿਣ ਮੁਤਾਬਕ 1.5 1.75 ਸਾਲ ਤੋਂ, 2 ਸਾਲ ਤੋਂ ਲੋਕੀ ਤੰਗ ਹੋ ਰਹੇ, ਕੋਈ ਵੜਿਆ ਹੀ ਨਹੀਂ। ਆਣਾ ਚਾਹੀਦਾ ਨਾ, ਧਿਆਨ ਕਰਨਾ ਚਾਹੀਦਾ ਗਾ, ਧਿਆਨ ਕਰਨਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਬੜੇ ਪਰੇਸ਼ਾਨ ਨੇ, ਵੱਡੀ ਤਾਦਾਦ ਵਿੱਚ ਬੀਬੀਆਂ ਭੈਣਾਂ ਜਿਹੜੀਆਂ ਪਹੁੰਚੀਆਂ ਨੇ ਹੱਥਾਂ ਵਿੱਚ ਪਾਣੀ ਦੀਆਂ ਬੋਤਲਾਂ ਲੈ ਕੇ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਅੱਜ ਪਰੇਸ਼ਾਨ ਬੜੇ ਲੋਕ ਹੋ ਗਏ ਨੇ। ਅਸੀਂ ਦੇਖਿਆ ਦਰਬਾਰ ਸਾਹਿਬ ਦੇ ਅੰਦਰੂਨੀ ਸ਼ਹਿਰ ਦੇ ਬਿਲਕੁਲ ਨਾਲ ਜਲਿਆਂਵਾਲੇ ਬਾਗ ਕੰਧ ਸਾਂਝੀ ਲੱਗਦੀ ਆ, ਪਰ ਹਜੇ ਵੀ ਤੱਕ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਸਰਕਾਰਾਂ ਦੇ ਸਕੀਆਂ। ਕੀ ਕਹਿਣਾ ਚਾਹੋਗੇ ਤੁਸੀਂ?
ਇਸ ਤੋਂ ਵੱਡੀ ਨਿਕੰਮੀ ਸਰਕਾਰ ਮੈਨੂੰ ਲੱਗਦਾ ਆਪਣੀ ਲਾਈਫ 'ਚ ਨਹੀਂ ਦੇਖੀ ਜੀ, ਕਿਉਂਕਿ ਪਬਲਿਕ ਵੋਟ ਪਾਉਂਦੀ ਆ ਆਪਣੇ ਸਵਾਰਥ ਵਾਸਤੇ, ਆਪਣੇ ਬੱਚਿਆਂ ਦੇ ਸੁੱਖ ਵਾਸਤੇ, ਸਾਫ ਸੁਥਰਾ ਪਾਣੀ ਲੈਣ ਵਾਸਤੇ, ਸਾਫ ਸਫਾਈ ਲੈਣ ਵਾਸਤੇ। ਪਰ ਇਹੋ ਜਿਹੇ ਹਾਲਾਤ ਤੇ ਪਹਿਲੀ ਵਾਰੀ ਦੇਖੇ ਆ ਕਿ ਇੰਨੀ ਨਿਕੰਮੀ ਸਰਕਾਰ, ਝੂਠਿਆਂ ਵਾਲੀ ਸਰਕਾਰ, ਸਿਰਫ ਓਨਲੀ ਫੋਰ ਗੋਲੀਆਂ ਦੇਣ ਵਾਲੀ। ਇੰਨਾ ਗੰਦ, ਪੀਣ ਵਾਲਾ ਪਾਣੀ ਜਿਹਦੇ ਤੇ ਹਰ ਇਨਸਾਨ ਦੀ ਜ਼ਿੰਦਗੀ ਆ, ਉਹ ਗੰਦਾ ਪਾਣੀ ਪੀਣਗੇ ਤੇ ਇਹਨਾਂ ਲੋਕਾਂ ਨੂੰ ਕੀ ਲੋੜ ਹੈ ਬਾਰ-ਬਾਰ ਇਸੇ ਰਾਜਨੀਤੀ ਲੋਕਾਂ ਨੂੰ ਅੱਗੇ ਲਿਆਉਣ ਦਾ? ਇਸ ਤੋਂ ਨਿਕੰਮੀ ਸਰਕਾਰ ਹੀ ਲਾਈਫ 'ਚ ਨਹੀਂ ਦੇਖੀ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ, ਆਮ ਆਦਮੀ ਪਾਰਟੀ ਦੇ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ ਵਾਰਡ ਨੰਬਰ 46 ਦੀਆਂ, ਅੰਮ੍ਰਿਤਸਰ ਦੀ ਨੀਵੀਂ ਗਲੀ ਦੀਆਂ। ਤੁਸੀਂ ਦੇਖ ਸਕਦੇ ਹੋ।
ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀ ਕਰ ਰਹੇ ਹਾਂ। ਨਵੀਂ ਜੋੜਾ ਜੀ ਕੌਂਸਲਰ ਨੇ, ਉਹਨਾਂ ਵੱਲੋਂ ਲੋਕਾਂ ਦੇ ਨਾਲ ਮਿਲ ਕੇ ਅੱਜ ਰੰਗ ਬਰੰਗਾ ਤੁਸੀਂ ਪਾਣੀ ਦੇਖ ਸਕਦੇ ਹੋ, ਕਿਤੇ ਨੀਲਾ ਵਾ, ਕਿਤੇ ਗੁਲਾਬੀ ਆ, ਕਿਤੇ ਕਾਲਾ ਵਾ। ਐ ਲੱਗ ਰਿਹਾ ਜਿਵੇਂ ਮਿੱਟੀ ਦਾ ਤੇਲ, ਡੀਜ਼ਲ ਤੱਕ ਲੈ ਕੇ ਆਏ ਨੇ। ਇਦਾਂ ਦੇ ਹਾਲਾਤ ਮਾੜੇ ਹੋ ਗਏ ਨੇ। ਅੱਜ ਦੀਆਂ ਸਰਕਾਰਾਂ ਦੇ ਹਾਲਾਤ ਵੇਖ ਲਓ ਕੀ ਨੇ, ਲੋਕ ਗੰਦਾ ਪਾਣੀ ਮਜਬੂਰ ਹੋ ਗਏ ਨੇ ਪੀਣ ਵਾਸਤੇ। ਆ ਫਿਲਟਰ ਦਾ ਪਾਣੀ ਵੇਖ ਲਓ।
ਇਹ ਫਿਲਟਰ ਦਾ ਹਾਲ ਹੈ। ਸੋ ਮੈਂ ਸਾਰੀ ਪ੍ਰੈਸ ਨੂੰ ਇਹ ਬੇਨਤੀ ਕਰਦਾ, ਸਾਰੀ ਪ੍ਰੈਸ ਨੂੰ ਬੇਨਤੀ ਕਰਦਾ ਕਿ 12:15 ਵੱਜ ਗਏ ਆ, ਤੁਸੀਂ 15 ਮਿੰਟ ਹੋਰ ਰੁਕ ਜਾਓ, 12:30 ਵਜੇ ਪਾਣੀ ਆਣਾ, ਤੁਹਾਨੂੰ ਲਾਈਵ ਟੈਲੀਕਾਸਟ ਪਾਣੀ ਦਾ ਦਿਖਾ ਦਿਆਂਗੇ ਕਿ ਪਾਣੀ ਕਿੱਦਾਂ ਦਾ ਆ ਰਿਹਾ।
ਪਰ ਕੀ ਲੱਗਦਾ ਨਹੀਂ ਜੇ ਕਿ ਸਰਕਾਰਾਂ ਪਾਣੀ ਨਹੀਂ ਦੇ ਸਕੀਆਂ 3.5 ਸਾਲਾਂ ਵਿੱਚ, ਤੇ ਕੀ ਸਰਕਾਰ ਪੰਜਾਬ ਦੀ ਤਰੱਕੀ ਕਰਨਗੀ, ਕੀ ਪੰਜਾਬ ਦੇ ਕੰਮ ਕਰਨਗੀ?
ਮੈਂ ਤੇ ਤੁਹਾਨੂੰ ਦੱਸਿਆ ਭਾਜੀ ਕਿ ਸਰਕਾਰ ਬੇਸਿਕ ਨੀਡਸ ਤਿੰਨ ਹੀ ਆ ਜੀ, ਸਾਫ਼ ਪਾਣੀ, ਸੀਵਰੇਜ ਸਾਫ਼ ਤੇ ਸੜਕਾਂ ਗਲੀਆਂ ਦੀਆਂ ਤੇ ਬਾਜ਼ਾਰ ਦੀਆਂ ਸਹੀ। ਚੌਥੀ ਕੋਈ ਡਿਮਾਂਡ ਨਹੀਂ ਹੁੰਦੀ ਭਾਜੀ ਪਬਲਿਕ ਦੀ। ਇਹ ਜਿਹੜੇ ਬਾਕੀ ਡਿਮਾਂਡਾਂ ਜਿਹੜੀਆਂ ਚੋਣ ਮੈਨੀਫੈਸਟੋ ਵਿੱਚ ਲਿਖੀਆਂ ਜਾਂਦੀਆਂ, ਇਹ ਸਭ ਇੱਕ ਸਿਆਸਤ ਹੈ, ਲੋਕਾਂ ਦਾ ਧਿਆਨ ਇਹਨਾਂ ਮੁੱਦਿਆਂ ਤੋਂ ਹਟਾ ਕੇ ਉਹਨਾਂ ਮੁੱਦਿਆਂ 'ਚ ਲਿਜਾਣ ਲਈ। ਜੇ ਇਹੀ ਬੇਸਿਕ ਚੀਜ਼ਾਂ ਨਹੀਂ ਆਪਾਂ ਮੁਹੱਈਆ ਕਰਾ ਸਕਦੇ ਤੇ ਮੈਨੂੰ ਲੱਗਦਾ ਫਿਰ ਸਰਕਾਰ ਚਲਾਉਣ ਦਾ ਕੋਈ ਫਾਇਦਾ ਨਹੀਂ ਆ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਪੰਜਾਬ ਦਾ ਵਿਕਾਸ ਬੜਾ ਹੋ ਰਿਹਾ ਤੇਜ਼ੀ ਨਾਲ, ਲੋਕਾਂ ਨੇ ਫਿਰ ਆ ਕੇ ਰਿਪੀਟ ਸਰਕਾਰ ਕਰ ਦੇਣੀ ਆ। ਕਿ ਲੱਗਦਾ ਜੇ ਇਹੋ ਕੰਮਾਂ ਨੂੰ ਵੇਖ ਕੇ ਲੋਕ ਰਿਪੀਟ ਕਰਨਗੇ?
ਜੇ ਤੁਹਾਨੂੰ ਇਹ ਚੀਜ਼ਾਂ ਤੋਂ ਵੇਖ ਕੇ ਲੱਗਦਾ ਕਿ ਸਰਕਾਰ ਰਿਪੀਟ ਹੋ ਜਾਏਗੀ ਤੇ ਫਿਰ ਤੇ ਹੈਟਸ ਆਫ ਹੀ ਆ ਜੀ। ਫਿਰ ਤੇ ਇਹ ਜਵਾਬ ਮੇਰੇ ਨਾਲੋਂ ਜ਼ਿਆਦਾ, ਕਿਉਂਕਿ ਜੇ ਮੈਂ ਜਵਾਬ ਦੇਵਾਂਗਾ ਉਹ ਇੱਕ ਸਿਆਸੀ ਜਵਾਬ ਆਏ ਨਾ, ਉਹਦੇ ਨਾਲੋਂ ਜ਼ਿਆਦਾ ਇਹ ਆਮ ਪਬਲਿਕ ਇਸ ਗੱਲ ਦਾ ਜਵਾਬ ਦੇਵੇਗੀ 2027 ਦੇ ਵਿੱਚ ਕਿ ਇਹ ਸਰਕਾਰ ਕਿਹਦੀ ਬਣਾਉਣਗੇ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਤੁਹਾਨੂੰ ਤਸਵੀਰਾਂ ਜਿਹੜੇ ਸਾਂਝੀ ਕਰਾਂਗੇ, ਐਂ ਲੱਗਦਾ ਜਿਵੇਂ ਵੱਖ-ਵੱਖ ਚੀਜ਼ਾਂ ਦੇ ਬ੍ਰਾਂਡ ਰੱਖੇ ਨੇ, ਵੱਖ-ਵੱਖ ਬ੍ਰਾਂਡ ਜਿਹੜੀਆਂ ਪਾਣੀ ਦੀਆਂ ਬੋਤਲ ਰੱਖੀਆਂ ਨੇ, ਪਰ ਇਹ ਸਿਰਫ ਪੀਣ ਵਾਲਾ ਪਾਣੀ ਹੈ। ਘਰਾਂ ਦੇ ਵਿੱਚ ਗੰਦਾ ਪਾਣੀ ਆ ਰਿਹਾ ਵਾ, ਲੋਕ ਪੀਣ ਵਾਸਤੇ ਮਜਬੂਰ ਹੋ ਗਏ ਨੇ। ਅੱਜ ਨਵੀਂ ਜੋੜਾ ਜੀ ਜਿਹੜੇ ਕਿ ਕੌਂਸਲ ਨੇ ਅੰਮ੍ਰਿਤਸਰ ਦੇ ਨੀਵੀਂ ਗਲੀ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ, ਐਂ ਲੱਗਦਾ ਜਿਵੇਂ ਹੱਥਾਂ ਵਿੱਚ ਪੈਟਰੋਲ ਡੀਜ਼ਲ ਫੜਿਆ ਹੁੰਦਾ ਜਾਂ ਮਿੱਟੀ ਦਾ ਤੇਲ ਫੜਿਆ ਹੁੰਦਾ, ਇਸ ਤਰ੍ਹਾਂ ਦੇ ਪਾਣੀ ਨੇ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਉਹ ਗੰਦਾ ਪਾਣੀ ਪੀਣ ਵਾਸਤੇ ਕਿੰਨੇ ਮਜਬੂਰ ਹੋ ਗਏ ਨੇ। ਲੋਕ ਹੱਥਾਂ ਵਿੱਚ ਜਿਹੜੀਆਂ ਬੋਤਲਾਂ ਫੜੀਆਂ ਨੇ ਲੋਕਾਂ ਨੇ।
ਜਨਤਾ ਜਿਹੜੀ ਨੇਜਰ ਦੇ ਕੋਠੀ ਦੇ ਅੱਗੇ ਜਾਏਗੀ, ਜਾਏਗਾ। ਅਗਰ ਇੱਕ
ਕੀ ਕਹਿਣਾ ਚਾਹੋਗੇ? ਕੀ ਆਇਓ ਬੜਾ ਜਿਹਾ ਤੁਸੀਂ ਇਹ ਬੋਤਲਾਂ ਫੜੀਆਂ ਪਾਣੀ ਦੀਆਂ, ਕੀ ਕਹਿਣਾ ਚਾਹੋਗੇ?
ਮਹਾਰਾਜ, ਇਹ ਬੁਰਾ ਹਾਲ ਹੈ ਪੰਜਾਬ ਸਰਕਾਰ ਦਾ। ਸਾਡੇ ਇਲਾਕੇ ਦੇ ਵਿੱਚ ਸੌਤੇਲਾ ਵਿਹਾਰ ਹੋ ਰਿਹਾ ਹੈ। ਪਾਣੀ ਗੰਦਾ, ਸੀਵਰੇਜ ਦਾ ਪਾਣੀ, ਰੰਗ ਬਰੰਗਾ ਪਾਣੀ ਆ ਰਿਹਾ ਹੈ। ਬੱਚੇ ਬਿਮਾਰ ਹੋ ਰਹੇ ਹੈ, ਲੋਕਾਂ ਨੂੰ ਖਾਰਿਸ਼ ਦੀ ਬਿਮਾਰੀ ਹੋ ਰਹੀ ਹੈ, ਲੋਕਾਂ ਦੇ ਸਿਰਾਂ ਦੇ ਵਾਲ ਝੜਦੇ ਪਏ ਨੇ। ਇੰਨਾ ਕੁ ਬੁਰਾ ਹਾਲ ਹੈ, ਕੋਈ ਸੁਣਾਈ ਨਹੀਂ ਹੋ ਰਹੀ। ਸਾਡੇ ਕੌਂਸਲਰ ਸਾਹਿਬ ਨੂੰ ਅਸੀਂ ਜਦੋਂ ਵੀ ਆਉਂਦੇ ਮਹੱਲੇ ਵਾਲਿਆਂ ਕੋਲ ਇੱਕੋ ਹੀ ਗੱਲ ਹੈਗੀ ਹੈ ਕਿ ਅਸੀਂ ਮਤਲਬ ਵੀ ਆਪਣਾ ਕੌਂਸਲਰ ਸਾਹਿਬ ਤੱਕ ਗੱਲ ਕਰੀਏ। ਕੌਂਸਲਰ ਸਾਹਿਬ ਸਾਡੇ ਨਾਲ ਤੁਰਦੇ ਨੇ, ਅੱਗੋਂ ਉਹਨਾਂ ਦੀ ਸੁਣਾਈ ਕੋਈ ਨਹੀਂ ਹੁੰਦੀ। ਇਹ ਦੇਖੋ ਰਿਪੋਰਟਾਂ, ਇਹ ਰਿਪੋਰਟਾਂ ਨਾਲ ਦਿਖਾ ਰਹੇ ਆ। ਬੱਚਿਆਂ ਨੂੰ ਟਾਈਫਾਈਡ, ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ ਨੇ, ਬੱਚੇ ਬਿਮਾਰ ਹੋ ਰਹੇ ਆ। ਸਾਡੀ ਸੁਣਵਾਈ ਜਲਦੀ ਤੋਂ ਜਲਦੀ ਨਾ ਹੋਈ, ਅਸੀਂ ਸਾਰਾ ਇਲਾਕਾ ਇਕੱਠਾ ਹੋ ਕੇ ਕਾਰਪੋਰੇਸ਼ਨ ਦੇ ਦਫ਼ਤਰ ਦੇ ਵਿੱਚ ਧਰਨਾ ਦੇਵਾਂਗੇ, ਆਪਣੇ ਬਾਜ਼ਾਰਾਂ ਦੇ ਘਿਰਾਵ ਕਰਾਂਗੇ। ਸਾਡਾ ਕਿਉਂਕਿ ਪਾਣੀ ਸਭ ਤੋਂ ਪਹਿਲੇ ਚੀਜ਼ ਹੈ।
ਮੇਰੇ ਵੀ ਪਾਣੀ ਤੁਸੀਂ ਫਿਰ ਪੀਂਦੇ ਕਿਸ ਤਰ੍ਹਾਂ? ਘਰ ਦਾ ਪੀਣ ਵਾਸਤੇ ਪਾਣੀ ਦਾ ਕਿੱਥੋਂ ਇੰਤਜ਼ਾਮ ਕਰਦੇ?
ਪਾਣੀ ਇਹ ਹੁਣ ਸੜਕਾਂ ਤੇ ਨਿਕਲੇ ਆ। ਇਹ ਤੁਹਾਨੂੰ ਫਿਲਟਰ ਦਿਖਾਏ ਆ, ਫਿਲਟਰ ਵੀ ਲਾਏ ਹੋਏ ਆ, ਫਿਲਟਰ ਵੀ ਖਰਾਬ ਹੋ ਗਏ ਆ। ਫਿਲਟਰਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਭਰ ਗਿਆ।
ਸਾਰੀ ਗਲੀ ਬਾਹਰੋਂ ਪੇਟੀਆਂ ਲਿਆਂਦੀ ਆ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਪੀਂਦੀ ਆ। ਜਿਹਨੇ ਗਲਾਸ ਪੀਣਾ ਉਹ ਅੱਧਾ ਗਲਾਸ ਪੀ ਰਹੀ ਆ, ਇਸ ਕਰਕੇ ਕਿ ਕਿਉਂਕਿ ਮੁੱਲ ਦਾ ਪਾਣੀ ਆਂਦਾ ਪਿਆ ਇੱਥੇ।
ਭਾਜੀ, ਟੈਂਕੀਆਂ ਸਾਡੀਆਂ ਤਾਂ ਗੰਦੀਆਂ ਹੋ ਰਹੀਆਂ, ਉਹਨੂੰ ਮਹੀਨੇ ਮਗਰੋਂ ਸਾਫ਼ ਕਰਾਉਣਾ ਪੈਂਦਾ। ਦੱਸੋ ਕੀ ਗੱਲ ਹੈ? ਅਸੀਂ ਉਹਦੇ ਨਾਲ ਹੀ ਭਾਂਡੇ ਸਾਫ਼ ਕਰਦੇ ਹਾਂ, ਉਹਨਾਂ ਨਾਲ ਹੀ ਕੱਪੜੇ ਧੋਂਦੇ ਹਾਂ, ਆਪ ਵੀ ਉਹਨਾਂ ਇਸੇ ਪਾਣੀ ਨਾਲ ਨਹਾਉਂਦੇ ਹਾਂ, ਤੇ ਸਾਡੇ ਕਿੱਦਾਂ ਕੀ ਹਾਲ ਹੋਊਗਾ?
ਬਿਲਕੁਲ ਜੀ, ਕੋਈ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਇਹਨਾਂ ਨੇ ਇੱਕ ਵੀਡੀਓ ਲਿਆਂਦੀ ਆ ਜਿਹੜੀ ਕੱਲ ਸ਼ਾਮ ਦੀ ਪਾਣੀ ਆ, ਐ ਲੱਗ ਰਿਹਾ ਜਿਵੇਂ ਕੋਈ ਗੁਲਾਬੀ ਰੰਗ ਦਾ ਸ਼ਰਬਤ ਆ ਰਿਹਾ ਵਾ, ਇਸ ਤਰ੍ਹਾਂ ਦੇ ਹਾਲਾਤ ਨੇ। ਤਸਵੀਰਾਂ ਕਰੋ, ਇਹ ਪਹਿਲੀ ਕਦੋਂ ਦੀ ਵੀਡੀਓ ਹੈਗੀ ਹੈ?
ਕੱਲ ਸ਼ਾਮ ਦਾ 5:10 ਤੇ ਪਾਣੀ ਇਹ ਆਇਆ। ਦੇਖ ਲਓ, ਨਲਕਾ ਖੁੱਲਾ ਆ, ਇਹ ਵੇਖ ਲਓ, ਸਾਹਮਣੇ ਪਾਣੀ ਆ ਰਿਹਾ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਕੋਈ ਭੈਣ ਭਰਾ ਆ ਜਾਂਦਾ, ਫਿਰ ਤੁਸੀਂ ਪਾਣੀ ਦਾ ਇੰਤਜ਼ਾਮ ਕਿੱਥੋਂ ਕਰਦੇ ਹੋ? ਨਹਾਉਂਦੇ ਧੋਂਦੇ ਕਿੱਥੋਂ ਕਿੱਥੋਂ ਪਾਣੀ ਪੀਂਦੇ ਹੋ?
ਐਰੋ ਨਾਲ ਹੀ ਕਰਦੇ ਆ ਗੁਜ਼ਾਰਾ, ਸਾਰਾ ਕੰਮ ਐਰੋ ਨਾਲ, ਆਟਾ ਗੁੰਨੋ, ਸਬਜ਼ੀ ਰੋਟੀ ਬਣਾਓ, ਉਹਦੇ ਨਾਲ ਹੀ ਸਾਰਾ ਚੱਲਦਾ।
ਉਹ ਵੀ ਬੋਤਲਾਂ ਲੈ ਕੇ ਆ ਰਹੇ ਆ ਬਾਹਰੋਂ, ਇਹਨਾਂ ਨਾਲ ਕੈਨ ਲੈ ਕੇ ਆ ਰਹੇ ਜਿਸ ਅਸੀਂ ਪਾਣੀ ਪੀ ਰਹੇ ਹਾਂ। ਆਪਾਂ ਤਾਂ ਇਹਨਾਂ ਨਾਲ ਨਹਾ ਵੀ ਨਹੀਂ ਸਕਦੇ ਹੈਗੇ ਭਾਜੀ, ਜੇ ਸੋਚਾਂਗੇ ਨਹਾਵਾਂਗੇ, ਨਹਾ ਵੀ ਨਹੀਂ ਸਕਦੇ। ਆਪਣੀ ਸਕਿਨ ਖਰਾਬ ਹੋ ਰਹੀ ਹੈ ਇਹਦੇ ਨਾਲ, ਖਾਰਸ਼ ਹੋ ਰਹੀ ਹੈ ਸਰੀਰ 'ਤੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ।
ਸਵੇਰ ਦੀ ਵੀਡੀਓ ਜੀ ਆ ਸਵੇਰ ਦੀ ਵੀਡੀਓ ਤੇ 9:45 ਵਜੇ ਦੀ, 9:45 ਵਜੇ ਦੀ ਵੀਡੀਓ ਜੀ, ਉਹਦਾ ਪਾਣੀ ਏ।
ਹਾਂਜੀ ਭਾਜੀ, ਇਹ ਵੀਡੀਓ ਸਵੇਰ ਦੀ 9:45 ਵਜੇ ਦੀ।
ਆਪਣੀ ਗਲੀ 'ਚੋਂ ਸਰ ਬੜੇ ਘਰ ਹੈਗੇ ਨੇ ਜਿਹੜੇ ਇੱਥੋਂ ਮਕਾਨ ਵੇਚ ਕੇ ਚਲੇ ਗਏ ਨੇ, ਇਸੇ ਦੁੱਖੋਂ ਵੇਚ ਕੇ ਚਲੇ ਗਏ ਘਰ। ਉਹ ਕਹਿੰਦੇ ਆਪਾਂ ਇੱਥੇ ਗਲੀ 'ਚ ਨਹੀਂ ਰਹਿਣਾ ਕਿਉਂਕਿ ਇੱਥੇ ਗਲੀ ਦਾ ਕੋਈ ਸੁਧਾਰ ਨਹੀਂਗਾ, ਨਾ ਸਾਡੇ ਕੋਈ ਸੁਣਨ ਆਉਂਦਾ ਇੱਥੇ।
ਬਹੁਤ ਬਹੁਤ ਧੰਨਵਾਦ। ਬਿਲਕੁਲ ਅੱਗੇ ਤਸਵੀਰਾਂ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਬੀਬੀਆਂ ਭੈਣਾਂ ਜਿਹੜੀਆਂ ਨੇ ਵੱਡੀ ਤਾਦਾਦ ਵਿੱਚ ਪਹੁੰਚ ਰਹੀਆਂ ਨੇ ਇੱਥੇ, ਵਿਖਾ ਕੇ ਹੱਥਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਲੈ ਕੇ ਆਈਆਂ ਨੇ। ਗੱਲਬਾਤ ਵੀ ਕਰਾਂਗੇ। ਭੈਣ ਜੀ, ਇਹ ਪਾਣੀ ਦਾ ਘਰ ਦਾ ਪੀਣ ਵਾਸਤੇ ਪਾਣੀ ਹੈ?
ਇਹ ਪਾਣੀ ਗੰਦਾ।
ਲੱਗਦਾ ਤੁਹਾਨੂੰ ਪੀਣ ਵਾਲਾ? ਵੇਖੋ, ਅਸੀਂ ਇਹ ਪੀਣ ਲਈ ਮਜਬੂਰ ਹੋਏ ਆ, ਇੰਨਾ ਪਾਣੀ ਗੰਦਾ ਪਾਣੀ ਆ। ਸਵੇਰੇ ਉੱਠਦੇ ਆ ਨਾ, ਬੁਰਸ਼ ਕਰਦੇ ਆ, ਇੰਨਾ ਗੰਦਾ ਉਲਟੀ ਆਉਂਦੀ ਹੈ ਇੰਨਾ ਗੰਦਾ। ਇਹ ਤਾਂ ਕਿ ਆਰਓ ਵੀ ਲਵਾਏ, ਪਰ ਆਰਓ ਵੀ ਇੱਥੇ ਨਾਕਾਬ ਹੋਏ ਆ, ਖਰਾਬ ਹੋ ਰਹੇ ਆਰਓ, ਉਹਦੇ ਵਿੱਚ ਮਿੱਟੀ ਭਰ ਕੇ ਉਹ ਵੀ ਖਰਾਬ ਹੋ ਰਹੇ ਆ।
ਕਿੰਨੇ ਚਿਰ ਤੋਂ ਪਾਣੀ ਤੰਗ ਆ ਰਿਹਾ ਹੈ?
ਭਾਈ ਸਾਲ ਹੋ ਗਿਆ ਸਾਨੂੰ ਨਾ ਜੂਝ ਰਹੇ ਆ, ਕੱਪੜੇ ਵੀ ਧੋ ਨਹੀਂ ਸਕਦੇ, ਉਹ ਵੀ ਗੰਦੇ ਤੇ ਗੰਦੇ ਨਿਕਲ ਰਹੇ ਆ।
ਸਾਲ ਹੋ ਗਿਆ।
ਇੰਨੀ ਸਮੈਲ ਜਿੱਦਾਂ ਪਤਾ ਨਹੀਂ ਵਾਸ਼ਰੂਮ ਚ ਨਿਕਲੇ, ਟਾਇਲਟ ਚ ਨਿਕਲੇ, ਇਦਾਂ ਦਾ ਗੰਦਾ ਪਾਣੀ ਆ ਰਿਹਾ ਵਾ।
ਸਾਨੂੰ ਪਤਾ ਲੱਗਾ ਕਹਿੰਦੇ ਲੋਕ ਆਪਣੇ ਘਰ ਬਾਰ ਛੱਡ ਕੇ ਜਾ ਰਹੇ ਨੇ ਇੱਥੋਂ।
ਏਦਾਂ ਹੀ ਹੋ ਰਿਹਾ, ਜਦੋਂ ਬਿਮਾਰ ਹੋਣਾ ਵਾ ਕਿੰਨੇ ਰਹਿਣਾ ਇੱਥੇ? ਇਹ ਬਿਮਾਰੀਆਂ ਇੰਨੀਆਂ ਘਰ ਘਰ ਜੋਗੇ, ਕਿਸੇ ਨੂੰ ਮਲੇਰੀਆ ਹੋ ਰਿਹਾ, ਕਿਸੇ ਨੂੰ ਟਾਈਫਾਇਡ ਹੋ ਰਿਹਾ ਵਾ, ਹਰ ਕੋਈ ਹਸਪਤਾਲ ਪਹੁੰਚ ਰਿਹਾ। ਮੈਂ ਖੁਦ ਹਸਪਤਾਲ ਰਹੀ ਹਾਂ ਕਾਫੀ ਚਿਰ, 6 ਮਹੀਨੇ ਹਸਪਤਾਲ ਰਹੀ ਵੀ ਇੰਨਾ ਬਿਮਾਰ ਹੋ ਚੁੱਕੀ ਇਹਦੇ ਤੋਂ ਵੀ ਬਹੁਤ ਜ਼ਿਆਦਾ ਹੀ ਬਿਮਾਰੀ ਹਾਲ, ਬੱਚੇ ਤਾਂ ਵੀ ਪਾਣੀ ਵੀ ਨਹੀਂ ਪੀ ਸਕਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਹਾਨੂੰ ਤਸਵੀਰਾਂ ਅਸੀਂ ਅੰਮ੍ਰਿਤਸਰ ਦੇ ਅੰਦਰੂਨੀ ਸ਼ਹਿਰ ਨੀਵੀਂ ਗਲੀ ਤੇ ਵਿਖਾਈਆਂ ਨੇ। ਬਿਲਕੁਲ ਦਰਬਾਰ ਸਾਹਿਬ ਦਾ ਲਾਗੇ ਦਾ ਏਰੀਆ ਵਾ, ਪੌਸ਼ ਏਰੀਆ ਵਾ, ਤੇ ਲੋਕ ਜਿਹੜੇ ਨੇ ਗੰਦਾ ਪਾਣੀ ਪੀਣ ਵਾਸਤੇ ਮਜਬੂਰ ਹੋਏ ਨੇ। ਉਹਨਾਂ ਨੇ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਪਿੱਟ ਸਿਆਪਾ ਕੀਤਾ ਵਾ। ਆਮ ਆਦਮੀ ਪਾਰਟੀ ਨੂੰ ਕਿਹਾ ਵੀ ਸਰਕਾਰਾਂ ਨੇ ਦਾਅਵੇ ਬੜੇ ਕੀਤੇ ਨੇ, ਪਰ ਹਜੇ ਤੱਕ ਇਹਨਾਂ ਨੂੰ ਪੀਣ ਵਾਲਾ ਪਾਣੀ ਜਿਹੜਾ ਸਾਫ਼ ਮੁਹੱਈਆ ਨਹੀਂ ਕਰਵਾ ਸਕੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।